ਹੁਣੇ ਐਕਸੀਡੈਂਟ ਹੋਇਆ, ਹੁਣੇ ਜਸਟ ਥੋੜਾ ਜਿਹਾ ਟਾਈਮ ਹੋਇਆ ਆ, 5 ਮਿੰਟ ਪਹਿਲਾਂ। ਆਹ ਦੇਖੋ, ਦਰਖਤ ਉਖੜ ਗਿਆ ਤੇ ਗੱਡੀ ਓਵਰਟੇਕ ਕਰਨ ਲੱਗੀ ਸੀ ਤਾਂ ਆਹ ਦੇਖੋ, ਦਰਖਤ ਗੱਡੀ ਦੇ ਆਰ ਪਾਰ ਹੋ ਗਿਆ। ਸੋ ਆਹ ਤੁਸੀਂ ਦੇਖ ਹੀ ਰਹੇ ਆ, PB 08 DV 4013 number ਆ ਜੀ ਗੱਡੀ ਦਾ। ਸੋ ਜਿੰਨੇ ਬਾਈ ਵੀ ਡਰਾਈਵ ਕਰਦੇ ਆ, ਰੋਡ ਤੇ ਚੱਲਦੇ ਨਾ, ਬਰਸਾਤ ਕਰਕੇ ਬਹੁਤ ਕਈ ਪੋਲੇ ਪਏ ਆ ਦਰਖਤ ਤੇ, ਧਿਆਨ ਨਾਲ ਜਾਓ ਮੇਰਾ ਵੀਰ। ਆ 5 ਮਿੰਟ ਪਹਿਲਾਂ ਐਕਸੀਡੈਂਟ ਹੋਇਆ ਆ ਤੇ ਬਚਾਅ ਆ, ਦੋਨੇ ਮੀਆਂ ਬੀਬੀ ਸੀਗੇ। ਤੇ ਮੇਰਾ ਵੀਰ ਜਿਹੜਾ ਵੀ ਡਰਾਈਵ ਕਰਦਾ, ਹੌਲੀ ਚਲਾਓ, ਇੰਨੀ ਕੁ ਬੇਨਤੀ ਆ। ਦੇਖੋ, ਆਪਾਂ ਜਮਸ਼ੇਰ ਤੋਂ ਜੰਡਿਆਲੇ ਵੱਲ ਜਾ ਰਹੇ ਸੀ, ਆਹ ਦੇਖੋ ਗੱਡੀ ਦਾ ਹਾਲ ਦੇਖੋ ਜੀ। 5 ਮਿੰਟ ਪਹਿਲਾਂ ਐਕਸੀਡੈਂਟ ਹੋਇਆ ਹੁਣੀ, ਦਰਖਤ ਅੱਗਿਓਂ ਵੜ ਕੇ ਪਿੱਛੇ ਨਿਕਲਿਆ ਆ, ਦੇਖ ਲਓ। ਤੇ ਮੇਰਾ ਵੀਰ ਇਹੀ ਬੇਨਤੀ ਆ ਕਿ ਜਿਹੜਾ ਵੀ ਮੇਰਾ ਵੀਰ ਇਸ ਟਾਈਮ ਡਰਾਈਵ ਕਰਦਾ ਆ, ਉਹ ਸਲੋ ਡਰਾਈਵ ਕਰੋ ਮੇਰਾ ਭਰਾ, ਕਿਉਂਕਿ ਕਈ ਦਰਖਤ, ਕੱਲ ਵੀ ਅਸੀਂ ਫਗਵਾੜੇ ਵੱਲ ਗਏ ਸੀ ਤਾਂ ਦਰਖਤ ਡਿੱਗੇ ਹੋਏ ਆ ਤੇ ਆ ਅਚਾਨਕ ਹੀ ਦਰਖਤ ਡਿੱਗਿਆ, ਦੇਖ ਲਓ, ਗੱਡੀ ਦੇ ਆਰ ਪਾਰ ਦਰਖਤ ਹੋ ਗਿਆ। ਮੇਰਾ ਵੀਰ, ਇਹ ਧਿਆਨ ਰੱਖੋ ਡਰਾਈਵ ਵੇਲੇ, ਕਿਉਂਕਿ ਮੀਂਹ ਲਗਾਤਾਰ ਅੱਗੇ ਵੀ ਦਿਨਾਂ 'ਚ ਦੱਸਿਆ ਹੋਇਆ ਆ। ਬਾਕੀ ਇੱਥੇ ਸਿਵਲ ਹਸਪੀਟਲ ਵਿੱਚ ਲੈ ਕੇ ਗਏ ਆ ਜਿਹੜੇ ਦੋਨੇ ਹਸਬੈਂਡ ਵਾਈਫ ਸੀਗੇ ਉਹਨਾਂ ਨੂੰ ਜੰਡਿਆਲੇ ਦੇ। ਆ ਦੇਖੋ, ਸੱਟ ਲੱਗੀ ਵੀ ਆ।
ਓਵਰਟੇਕ ਕਰਤਾ, ਉਹ ਲੁੱਲ ਜਿਹਾ ਨਹੀਂ ਦਿਖਿਆ, ਉਹ ਵਿੱਚ ਨੂੰ ਵੜ ਗਿਆ ਵਿੱਚ।
ਤੇ ਗੱਡੀ ਦਾ ਹਾਲ ਤੁਸੀਂ ਦੇਖ ਹੀ ਸਕਦੇ ਵਿੱਚ। ਤੇ ਬਲੱਡ ਲੱਗਾ ਹੋਇਆ ਆ ਕਈ ਜਗ੍ਹਾ ਤੇ, ਥੋੜੀ ਬਹੁਤੀ ਸੱਟ ਲੱਗੀ ਵੀ ਆ। ਤੇ ਆਪਾਂ ਉਹਨਾਂ ਦਾ ਵੀ ਹਾਲ ਜਾ ਕੇ ਸਿਵਲ ਹਸਪੀਟਲ ਵਿਖੇ ਪੁੱਛਦੇ ਆ। ਸੋ ਧਿਆਨ ਨਾਲ ਡਰਾਈਵ ਕਰੋ ਬਾਈ, ਮੀਂਹ ਦੇ ਹਾਲਾਤਾਂ ਵਿੱਚ ਬਰਸਾਤ ਕੱਲੀ ਪਹਾੜਾਂ ਵਿੱਚ ਨਹੀਂ ਖਤਰਨਾਕ, ਇਹ ਆਪਣੇ ਪੰਜਾਬ ਵਿੱਚ ਵੀ ਕੱਲ ਦੇ ਕਈ ਦਰਖਤ ਡਿੱਗੇ ਹੋਏ ਆ। ਦੇਖੋ, ਦਰਖਤ ਆਰ ਪਾਰ ਹੋ ਗਿਆ ਓਵਰਟੇਕ ਕਰਦੇ ਹੋਏ। ਤੇ ਇਹ ਜਲੰਧਰ ਤੋਂ ਜੰਡਿਆਲਾ ਰੋਡ ਤੇ ਆ। ਜਿਹੜਾ ਹੋਰ ਵੀ ਮੇਰਾ ਕੋਈ ਵੀਰ ਆਉਂਦਾ ਆ, ਉਹ ਸਲੋ ਚੱਲੋ ਵੀ, ਬਸ ਇਹ ਬੇਨਤੀ ਆ ਬਾਈ ਸਾਰਿਆਂ ਨੂੰ। ਆਹ ਦੇਖੋ। ਉਹ ਉੱਥੋਂ ਦਰਖਤ ਐਂਟਰ ਕੀਤਾ ਤੇ ਐ ਸਾਈਡ ਆ ਕੇ ਨਿਕਲਿਆ ਆ।
ਹਾਂ ਚੱਲ। ਬਚਾ ਯਾਰ ਭਾਈ।
ਬਚ ਗਏ ਦੋਨੇ ਜਣੇ ਨਾ, ਇੱਥੇ ਲੈ ਕੇ ਸਿਵਲ ਹਸਪੀਟਲ ਹੀ ਨਾ। ਚਲੋ, ਉਹ ਵੀ ਜਾ ਕੇ ਦੇਖਦੇ, ਕੋਈ ਨਹੀਂ। ਫੇਰ ਗੱਡੀ ਦਾ ਨੰਬਰ ਦੱਸ ਦਿੰਦੇ, PB 08 4013 number ਆ ਜੀ ਗੱਡੀ ਦਾ।
PB 08 DV 4013 number ਆ ਗੱਡੀ ਦਾ, i20 ਗੱਡੀ ਆ ਜੀ। ਹਾਂਜੀ, ਹਾਂਜੀ ਭਾਜੀ, ਬਚਾਇਆ, ਸਿਵਲ ਹਸਪੀਟਲ ਲੈ ਕੇ, ਹਾਂਜੀ, ਲੈ ਕੇ ਹਸਪੀਟਲ ਲੈ ਕੇ ਆਏ ਆ। ਇਹ ਡਿੱਗਿਆ ਹੋਇਆ ਸੀ ਭਾਜੀ, ਕਹਿੰਦੇ ਪਹਿਲਾਂ ਹੀ। ਉਹ ਓਵਰਟੇਕ ਕਰਨ ਲੱਗੇ ਨਾ ਕਿਤੇ, ਉਹ ਨਹੀਂ ਕੰਟਰੋਲ ਹੋਈ, ਪਤਾ ਮੀਂਹ ਪੈਣ ਡਿਆ, ਸਲਿੱਪ ਕੀਤਾ ਤੇ ਉਹ ਆ ਕੇ ਸਿੱਧਾ ਆਰ ਪਾਰ। ਉਹ ਦੇਖੋ ਉੱਥੋਂ ਆ ਕੇ ਸਿੱਧਾ ਹੀ। ਇਹ ਡਿੱਗਿਆ ਪਹਿਲਾਂ ਹੀ ਆ, ਦੱਸਦੇ ਹੁਣੀ ਪੰਪ ਵਾਲੇ ਵੀ ਕਹਿੰਦੇ ਡਿੱਗਿਆ ਪਹਿਲਾਂ ਹੀ ਆ। ਓਵਰਟੇਕ ਕਰਨ ਲੱਗੇ ਨਾ ਸਲਿੱਪ, ਹਾਂ, ਉਹ ਦੇਖੋ ਉੱਥੋਂ ਵੜਿਆ, ਸਲਿੱਪ ਕੀਤਾ ਤੇ ਉਹ ਕੰਟਰੋਲ ਨਹੀਂ ਹੋਈ ਗੱਡੀ। ਬਾਈ ਗੱਡੀ ਆ ਆਪਣੀ ਆ? ਮੇਰਾ ਭਰਾ ਗਾਂਹ ਕਰ ਲਓ, ਹਾਂ। ਬਾਈ ਠੀਕ ਆ ਦੋਨੇ ਜਣੇ? ਲੈ ਕੇ ਠੀਕ ਆ ਬੰਦੇ ਦੋਨੇ ਉਦਾਂ? ਇਹ ਤਾਂ ਮੁਲਾਜ਼ਮ ਹੀ ਆ ਜੀ, ਤਾਂ ਜਾ ਰਹੇ ਹੋਈਆਂ।
ਭਾਜੀ ਵੀ ਮੁਲਾਜ਼ਮ ਹੀ ਆ ਗੱਡੀ ਵਾਲਾ।
ਇਹ ਵੀ ਮੁਲਾਜ਼ਮ ਹੀ ਆ?
ਇਹ ਵੀ ਮੁਲਾਜ਼ਮ ਆ।
ਇੱਥੇ ਡਿਊਟੀ ਕਰਦੇ ਆ?
ਨਹੀਂ, ਇੱਥੇ ਨਹੀਂ ਹੈਗੇ, ਜਲੰਧਰ ਪਤਾ ਨਹੀਂ ਕਿੱਥੇ ਹੈ ਮੁਲਾਜ਼ਮ।
ਭਾਈ ਦੇ ਵੀ ਲੱਗੀ ਹੈ ਨਾ ਸੱਟ ਤਾਂ, ਵਾਹਵਾ ਲੱਗੀ, ਪਰੇ ਵੀ ਖੂਨ ਲੱਗਾ ਆ। ਉਹ ਖਿੱਚ ਕੇ ਲੈ ਗਏ ਨਾ ਗੱਡੀ। ਉਹ ਆ ਲੱਗਾ ਖੂਨ ਆ, ਉਧਰ ਪਰਲੀ ਸਾਈਡ ਲੱਗਾ ਆ।
ਉਹ ਤਾਂ ਫਸਿਆ ਨਹੀਂ ਦਲਜੀਤ ਦੇ ਘਰ
ਕਹਿੰਦੇ ਬਚਾਅ ਹੋ ਗਿਆ।
ਆਹ ਸਮਾਨ ਸਮੂਨ ਇਹਨਾਂ ਦਾ ਹੀ ਖਿਲਰਿਆ ਭਾਈ।
ਸੋ ਬਾਈ ਜੀ, ਹੌਲੀ ਗੱਡੀ ਚਲਾਇਆ ਕਰੋ ਬਾਈ। ਪੁਲਿਸ ਵਾਲੇ ਭਾਈ ਸਾਹਿਬ ਆਏ, ਦੱਸਦੇ ਜਿਹੜੇ ਭਾਈ ਸਾਹਿਬ ਗੱਡੀ ਡਰਾਈਵਰ ਆ, ਉਹ ਵੀ ਮੁਲਾਜ਼ਮ ਹੀ ਨੇ। ਤੇ ਬਾਈ ਬਸ ਇਹੀ ਬੇਨਤੀ, ਗੱਡੀ ਸਲੋ ਚਲਾਓ, ਬਰਸਾਤ ਦੇ ਦਿਨ ਆ, ਬਰਸਾਤ ਵਿੱਚ ਬਹੁਤ ਸਾਰੇ ਇੰਸੀਡੈਂਟ ਹੋਏ ਆ ਜਿੱਥੇ ਦਰਖਤ ਡਿੱਗੇ ਹੋਏ ਆ ਤੇ ਇਹਦੇ ਕਰਕੇ ਆ ਜਿਹੜਾ ਹੈਪਨ ਹੋਇਆ। ਦੇਖੋ ਦਰਖਤ ਇੱਥੋਂ ਪੱਟ ਹੋਇਆ ਆ ਇਹ।